ਬਾਬਾ ਜੀ, ਮੇਰੇ ਦੋ ਮੁੰਡੇ ਬਾਹਰ ਆ ਨਿਊਜ਼ੀਲੈਂਡ।
ਦੋਏ ਮੁੰਡੇ ਤੁਹਾਡੇ ਬਾਹਰ ਗਏ ਹੋਏ ਆ?
ਹਾਂ, ਨਿਊਜ਼ੀਲੈਂਡ।
ਅੱਛਾ।
ਵੱਡੇ ਮੁੰਡੇ ਨੇ ਛੋਟੇ ਨੂੰ ਸੱਦਿਆ ਸੀਗਾ।
ਹਾਂ।
ਤੇ ਉਹਦੇ ਨਾਲ
ਪਕੜੋ, ਕਿੱਥੋਂ ਆਏ ਆ ਇਹਨਾਂ ਦੱਸ ਦਿਓ ਸਾਨੂੰ ਬਸ।
ਭੋਗਪੁਰ ਦੇ ਲਾਗੇ ਸ਼ਕਰਪੁਰ ਹੈ ਜੀ।
ਭੋਗਪੁਰ ਦੇ ਲਾਗ ਸ਼ਕਰਪੁਰ।
ਸ਼ਕਰਪੁਰ।
ਹਾਏ ਉਹਦੇ ਉੱਤੇ ਨਜ਼ਰ ਪਿਆ, ਉਹ ਪੀਰਾ ਤੇਰਾ ਮੁਖ ਵੇ।
ਤੁਸੀਂ ਤਾਂ ਬਹੁਤ ਮਾੜੀ ਸਥਿਤੀ ਦੇ ਵਿੱਚ ਫਸ ਗਏ। ਕਾਹਦੇ ਬੱਚੇ ਬਾਹਰ ਭੇਜ ਲਏ, ਇੱਕ ਨੇ ਦੂਜਾ ਵੀ ਹੱਥ ਕਰਕੇ ਲੈ ਲੈਣਾ।
ਹਾਂਜੀ।
ਇਹੀ ਕੁਛ ਹੋਇਆ ਵਾ।
ਇਹ ਹੈ ਜੀ।
ਚੱਲ ਨਿਊਜ਼ੀਲੈਂਡ ਦੇ ਲਈ।
ਹੁਣ ਉਹਦੇ ਉੱਤੇ ਨਜ਼ਰ ਪਿਆ, ਉਹ ਪੀਰਾ ਤੇਰਾ ਮੁਖ ਵੇ।
ਮੇਰੇ ਉੱਤੇ ਨਜ਼ਰ ਪਿਆ, ਪੀਰਾ ਤੇਰਾ ਮੁਖ ਵੇ।
ਉਹ ਤੇਰਿਆਂ ਦਰਾਂ ਤੇ ਜਾਂਦਿਆਂ ਟੁੱਟਦੇ ਨੇ ਦੁੱਖ ਵੇ, ਟੁੱਟਦੇ ਨੇ ਦੁੱਖ ਵੇ, ਟੁੱਟਦੇ ਨੇ ਦੁੱਖ ਵੇ, ਤੇਰਿਆਂ ਤੇ ਰੱਖਦੀਆਂ ਲੋ,
ਟੁੱਟਦੇ ਨੇ ਦੁੱਖ ਵੇ, ਟੁੱਟਦੇ ਨੇ ਦੁੱਖ ਵੇ। ਤੇਰਿਆਂ ਤੇ ਰੱਖਦੀਆਂ ਲੋ,
ਪੀਰਾਂ ਦੇ ਸਾਈਆਂ ਵੇ,
ਤੇਰੇ ਵਿੱਚ ਮੈਂ ਕੁਝ
ਉਹ ਪੀਰਾਂ ਦੇ ਸਾਈਆਂ ਵੇ,
ਤੇਰੇ ਵਿੱਚ ਮੈਂ ਕੁਝ
ਪੀਰਾਂ ਦੇ
ਸਾਈਆਂ ਵੇ।
ਉਹ ਤੇਰਿਆਂ ਦਰਾਂ ਤੇ ਬਾਬਾ ਯਾਰ ਤਾਂ ਗੁਲਜ਼ਾਰ ਦੀ
ਤੇਰਿਆਂ ਦਰਾਂ ਤੇ ਬਾਬਾ ਯਾਰ ਕਾ ਗੁਲਜ਼ਾਰ ਦੀ,
ਆਈ ਆ ਸਵਾਰੀ ਅੱਜ ਸੱਚੀ ਸਰਕਾਰ ਦੀ,
ਆਈ ਸਵਾਰੀ ਅੱਜ ਸੱਚੀ ਸਰਕਾਰ ਦੀ,
ਆਈ ਆ ਸਵਾਰੀ ਅੱਜ ਸੱਚੀ ਸਰਕਾਰ ਦੀ,
ਆਈ ਸਵਾਰੀ ਅੱਜ ਸੱਚੀ ਸਰਕਾਰ ਦੀ।
ਓਏ ਅਸੀਂ ਲਿਆ ਪ੍ਰਭੂ ਦੀ ਪਰੋ
ਲਿਆ ਤੈਨੂੰ ਦਿਲ ਚ ਪਰੋ,
ਲਿਆ ਤੈਨੂੰ ਦਿਲ ਚ ਪਰੋ।
ਤੁਸੀਂ ਇਹ ਕਹਿੰਦੇ ਵੀ ਦੋਨੇ ਬੱਚਿਆਂ ਦਾ ਵੀ ਬਾਲ ਨਾ ਉੱਥੇ ਵਿੰਗਾ ਹੋਵੇ।
ਹਾਂਜੀ, ਉੱਥੇ ਦੋਵੇਂ ਸੈੱਟ ਹੋ ਜਾਣ।
ਚੱਲ ਇੱਕ ਵਾਰ ਫਿਰ ਚੱਲੀਏ ਉੱਥੇ।
ਹਾਂ ਜੋਤਾਂ ਅੱਗੇ ਰੱਖ ਲਾ, ਜੋਤਾਂ ਅੱਗੇ ਰੱਖ ਲਾ ਤਸਵੀਰ ਲਿਆ ਕੇ ਜੀ ਹਾਏ।
ਜੋਤਾਂ ਅੱਗੇ ਰੱਖ ਲਾ ਤਸਵੀਰ ਲਿਆ ਕੇ ਜੀ,
ਉਹ ਬਣ ਜਾਵਾਂ ਸੇਵਕ ਤੇਰਾ ਵੱਡੇ ਪੀਰ ਮਨਾ ਕੇ ਜੀ ਹਾਏ।
ਬਣ ਜਾਵਾਂ ਸੇਵਕ ਤੇਰਾ ਤਸਵੀਰ ਬਣਾ ਕੇ ਜੀ।
ਬਣ ਜਾਵਾਂ ਸੇਵਕ ਤੇਰਾ ਵੱਡੇ ਪੀਰ ਮਨਾ ਕੇ ਜੀ।
ਇੱਕ ਤਾਂ ਸਿੰਘ ਸਾਹਿਬ ਧਾਗੇ ਉੱਥੇ ਭੇਜਣੇ ਆ ਬਾਹਰ ਕਿਸੇ ਦੇ, ਜਿਵੇਂ ਮਰਜ਼ੀ ਇਹ ਉੱਥੇ ਭੇਜ ਦੇਣ, ਕੁਛ ਨਹੀਂ ਹੁੰਦਾ ਉਹਨਾਂ ਨੂੰ, ਇੱਥੇ ਨਹੀਂ ਆਉਣ ਦਿੰਦੇ ਵਾਪਸ, ਚਾਹੇ ਜਿਹਨੇ ਜ਼ੋਰ ਲਾਉਣਾ ਲਾ ਲੇ। ਇਹ ਹੈ ਤੁਹਾਡਾ ਇੱਕੋ ਦਮ ਹਿੱਲ ਗਿਆ, ਇਹ ਇੱਕ ਫੋਨ ਨੇ ਸਾਰਾ ਕੁਝ ਤੁਹਾਡਾ ਉਲਟਾ ਪੁਲਟਾ ਕਰਤਾ ਬਸ।
ਹਾਂਜੀ ਹਾਂਜੀ।
ਉੱਥੇ ਪਹੁੰਚਾਉਣੇ ਆ, ਇੱਕ ਮਾਈ ਬਣਾ ਕੇ ਇੱਥੇ ਦਰਬਾਰ ਦੇ ਤੇ ਇੱਕ ਇਹਨਾਂ ਨੂੰ ਹਾਜ਼ਰੀਆਂ ਕਿਤੇ ਵੀ ਉੱਥੇ ਪਾ ਦੇਣ, ਇੱਕ ਬੱਚਿਆਂ ਦੀ ਫੋਟੋ ਲੈ ਕੇ ਦੋਨਾਂ ਦੇ 5-7 ਢਾਲ ਮੰਗਲਵਾਰ ਸਵੇਰੇ 8 ਵਜੇ ਤੋਂ ਪਹਿਲਾਂ ਪਹਿਲਾਂ ਨਾਰੀਅਲ ਦਾ ਦੋ ਢਾਲ, ਉਹ ਦੋ ਛਿੱਟਾ ਮਾਰਨੇ ਨੂੰ ਜਾਂ ਭੱਜ ਜਾਵੇ, ਹੱਸਦਾ ਹੀ ਆਊਗਾ।
ਬਾਬਾ ਜੀ, ਜਿਹੜਾ ਛੋਟਾ ਇਹ ਗਵਲਾ ਮੁੰਡਾ ਨਾ, ਇੰਗਲੈਂਡ 'ਚ ਅੱਜ 19 ਸਾਲ ਹੋ ਗਏ, ਨਾ ਤਾਂ ਉਹਨੇ ਵਿਆਹ ਹੀ ਕਰਾਇਆ ਤੇ ਨਾ ਪੱਕਾ ਹੋਇਆ।
ਹੂੰ ਹੂੰ ਉਹ ਕਿੱਥੇ ਹੈ?
ਇੰਗਲੈਂਡ ਗਵਲਾ।
ਚੱਲ ਉਹਨੂੰ ਵੀ ਦੇਖ ਲੈਂਦੇ ਆ।
ਕਿ ਬਣ ਜਾਵਾਂ ਸੇਵਕ ਤੇਰਾ ਵੱਡੇ ਪੀਰ ਮਨਾ ਕੇ ਜੀ ਹਾਏ।
ਬਣ ਜਾਵਾਂ ਸੇਵਕ ਤੇਰਾ,
ਕਿਆ ਕਿਹਾ, ਪੱਕਾ ਵੀ ਨਹੀਂ ਹੋਇਆ?
ਪੱਕਾ ਵੀ ਨਹੀਂ ਹੋਇਆ ਤੇ ਵਿਆਹ ਵੀ ਨਹੀਂ ਕਰਾਇਆ ਹਜੇ ਤਾਈਂ।
ਕਰ ਜਾ,
ਹਰੇ ਜਾਵੇ ਕੇ ਲੈ ਜੇ ਭੁੱਖ ਮੇਰੀ, ਉਹ ਲੱਗੀ ਕਿੰਨਿਆਂ ਦਿਨਾਂ ਦੀ। ਛੱਡ ਨਾ ਜਾਵੀਂ ਵੇ ਪੀਰਾ, ਗੱਲ ਸਹਿਣੀ ਪੈ ਜੂ ਮਰਿਆਂ ਦੀ।
ਉਹ ਛੱਡ ਨਾ ਜਾਵੀਂ ਵੇ ਪੀਰਾ, ਗੱਲ ਸਹਿਣੀ ਪੈ ਜੂ ਮੜਿਆਂ ਦੀ।
ਇਹ ਤੂੰ ਛੱਡ ਨਾ ਜਾਵੀਂ ਵੇ ਪੀਰਾ, ਗੱਲ ਸਹਿਣੀ ਪੈ ਜੂ ਮਰਿਆਂ ਦੀ।
ਉਹ ਛੱਡ ਨਾ ਜਾਵੀਂ ਵੇ ਪੀਰਾ, ਗੱਲ ਸਹਿਣੀ ਪੈ ਜੂ ਮੜਿਆਂ ਦੀ।
ਓ ਬਣ ਜਾਵਾਂ ਜੋਗੀ ਤੇਰਾ,
ਜੋਗੀ ਬਣ ਜਾ ਤੇਰਾ,
ਓ ਜੋਗੀ ਬਣ ਜਾ ਤੇਰਾ।
ਜੋਗੀ ਬਣ ਜਾ ਤੇਰਾ।
ਓ ਪੰਜ ਮੁੰਦਰਾਂ ਪਾ ਕੇ ਜੀ ਹਾਏ, ਦੁੱਖ ਪੁੱਛ ਬਾਬਾ ਮੇਰਾ ਤੇਰੇ ਤੇ ਆ ਕੇ ਜੀ ਹਾਏ।
ਜੋਤਾਂ ਅੱਗੇ ਰੱਖ ਲਾ, ਜੋਤਾਂ ਅੱਗੇ ਰੱਖ ਤਸਵੀਰ ਲਿਆ ਕੇ ਜੀ, ਬਣ ਜਾਵਾਂ ਸੇਵਕ ਤੇਰਾ।
ਪਹਿਲਾਂ ਉਹਦਾ ਵਿਆਹ ਹੀ ਹੋਊਗਾ, ਫੇਰ ਪੱਕਾ ਹੋਊਗਾ।
ਅੱਛਾ ਜੀ, ਵਿਆਹ ਕਹਿੰਦਾ ਮੈਂ ਉੱਥੇ ਕਰਾਉਣਾ ਜੀ।
ਉਹ ਤੁਹਾਨੂੰ ਕਰਕੇ ਦਿੰਦੇ ਸਾਰਾ ਕੁਝ, 1.25 ਕਿਲੋ ਲੱਡੂ, ਦੋ ਖੰਭੀਆਂ, ਨਾਲੇ ਨੂੰ ਪਹਿਲਾਂ ਨਾਲੇ ਦੀ ਫੋਟੋ ਤਾਂ ਸਾਨੂੰ ਆ ਕੇ ਮਹੀਨੇ ਦੇ ਵਿੱਚ ਵਿੱਚ ਦੱਸ ਦੇ ਕਿਆ ਹੋ ਗਿਆ।
ਅੱਛਾ।
ਭੱਜੋ, ਚੱਲ ਅਗਲਾ ਕੰਮ।
ਜੋਤਾਂ ਅੱਗੇ ਰੱਖ ਲਾ,
ਜੋਤਾਂ ਅੱਗੇ ਰੱਖ ਲਾ,
ਜੋਤਾਂ ਅੱਗੇ ਰੱਖ ਲਾ,
ਜੋਤਾਂ ਅੱਗੇ ਰੱਖ ਲਾ।
ਉਹ ਜ਼ੰਜੀਰ ਲਿਆ ਕੇ ਜੀ, ਬਣ ਜਾਵਾਂ ਸੇਵਕ ਤੇਰਾ ਬੰਦੇ ਪੀਰ ਮਨਾ ਕੇ ਜੀ।
ਬਣ ਜਾਵਾਂ ਸੇਵਕ ਤੇਰਾ ਬੰਦੇ ਪੀਰ ਮਨਾ ਕੇ ਜੀ। ਹਾਏ ਦੁੱਖ ਟੁੱਟ ਜਾਂਦਾ ਮੇਰਾ ਤੇਰੇ
ਬੋਲੇ ਆ ਕੇ ਜੀ।
ਬਾਬਾ ਜੀ, ਪੈਸੇ ਵੀ ਮੇਰੇ ਫਸੇ ਆ।
ਉਹ ਕੁਛ ਅਗਲੀ ਵਾਰ ਦੁੱਖ ਹੀ ਰੱਖ ਲਾ, ਅੱਜੇ ਥੋੜਾ ਪੁੱਛ ਲੈਣਾ, ਹੋਰ ਵੀ ਸੰਗਤ ਨੂੰ ਦੱਸ ਲਈਏ। ਜਿਹੜਾ ਤੇਰਾ ਮੇਨ ਕੰਮ ਦਾ ਉਹ ਕੱਢ ਕੇ ਦੇ ਦਿੱਤਾ। ਮਾਰ ਮੌਜਾਂ ਸ਼ੁਕਰੋ ਕਰਿਓ ਮੇਰਾ ਅਗਲਾ ਕੰਮ।